ਸਰਫੇਸ ਸੀਡਰ ਦੇ ਨਾਲ ਕਣਕ ਦੀ ਬਿਜਾਈ ਕਰਨ ਲਈ ਕਿਸਾਨਾਂ ਨੂੰ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਵੱਲੋਂ ਕੀਤੀ ਗਈ ਅਪੀਲ।
ਇੱਕ ਵਾਰ ਮਾੜਾ ਚੱਲ।
ਸਾਡਾ ਵੈਸੇ ਐਵਰੇਜ 10 ਕਿਲੋ, 60 ਕਿਲੋ ਇੱਥੇ ਆ।
ਮੈਂ ਹਲੇ ਕੁਝ ਨਾ ਦਾਣੇ ਇਹ 'ਚ ਵੀ ਗਏ ਹੈਗੇ। ਅਸਲ ਕ੍ਰੌਪ ਨਾ ਜਿਹੜੀ।
ਪਤਾ ਨਹੀਂ ਇਸ ਏਰੀਆ 'ਚ ਤਾਂ ਆਪਾਂ ਹੀ
ਪਹਿਲੀ ਵਾਰ ਸਾਨੂੰ ਪਤਾ।
ਲੋਕ ਬੇਸਿਕਲੀ ਇਹ ਦੇਖ ਰਹੇ ਨੇ ਕਿ
ਮੇਰੇ ਖਿਆਲ ਮੈਂ ਜ਼ਿਲ੍ਹੇ ਦਾ ਦੇਖ ਰਹੀ ਸੀ, ਤੁਹਾਡਾ 80-85 ਹੈਕਟੇਅਰ ਦੇ
ਹਾਂਜੀ, ਹਾਂਜੀ, ਥੋੜਾ ਥੋੜਾ ਏਰੀਆ ਹੋਇਆ ਮੈਡਮ।
ਹੁਣ ਇਸ ਤੋਂ ਬਾਅਦ ਰਾਈਸ ਕਿਹੜੀ ਵੈਰਾਈਟੀ?
ਹੁਣ 126 ਦੀ ਮੈਨੂੰ ਡਿਮਾਂਡ ਆ ਸਰ, ਆਪਾਂ 126 ਦਾ ਅੱਜ ਬੀਜ ਆ ਰਿਹਾ।
ਜਿਹੜੇ ਬੱਚੇ ਛਿੱਟੇ ਡਿੱਗੇ ਨਾ।
ਆਪਾਂ ਮੈਡਮ ਬੀਜਦੇ ਆ ਤਕਰੀਬਨ 200 250 ਕਿੱਲੇ, ਮਤਲਬ ਇਹ ਲੋਕਾਂ ਵਾਸਤੇ ਬੀਜਦੇ ਆ 250 ਏਕੜ ਦਾ। ਇੱਥੇ ਪਨੀਰੀ ਪੈ ਜਾਣੀ ਆ ਹੁਣ ਸਾਰੀ।
ਬਾਸਮਤੀ ਦਾ ਨਹੀਂ ਇੱਥੇ?
ਬਾਸਮਤੀ ਬੀਜਦੇ ਆ ਮੈਡਮ, ਪਰ ਉਹ ਜਿਹੜੀ ਮਸ਼ੀਨ ਆ ਨਾ ਸਾਡੇ ਕੋਲ ਟਰਾਂਸਪਲਾਂਟਰ, ਉਹ ਜ਼ਿਆਦਾ ਕਾਮਯਾਬ ਆ ਜਿਹੜਾ ਝੋਨੇ ਲਈ ਆ।
ਹਾਂਜੀ।
ਉਹ ਮਤਲਬ ਬਰੀਕ ਉਹ ਹੁੰਦਾ ਨਾ, ਉਹਦਾ ਇੱਦਾਂ ਲੱਗਦਾ ਜਿੱਦਾਂ ਚੀਰ ਕੇ ਵੇਚਿਆ ਹੁੰਦਾ ਤੇ ਪਰ ਉਹ ਬੀਜਦੇ ਆ, ਲੋਕੀ ਫਿਰ ਡਰ ਜਾਂਦੇ ਆ। ਹੋ ਜਾਂਦੀ ਬਾਸਮਤੀ, ਆਪਾਂ ਟਰਾਇਲ ਕੀਤੀ, ਵਧੀਆ ਹੋ ਜਾਂਦੀ ਆ, ਪਰ ਲੋਕੀ ਡਰ ਜਾਂਦੇ ਆ, ਕਹਿੰਦੇ ਲੰਮੀ ਪੈ ਗਈ ਸਾਰੀ।
ਚਲੋ, ਇਹ ਡਾਕਟਰ ਸਾਹਿਬ ਇਸ ਦੇ ਬਾਰੇ ਦੱਸੋ ਆਪਣਾ ਜਿਹੜਾ ਹੁਣ ਐਕਸਪੈਰੀਮੈਂਟ ਅਸੀਂ ਕੀਤਾ ਹੈ, ਕਿੰਨਾ
ਐਕਸਪੈਰੀਮੈਂਟ।
ਲੱਗਦਾ ਸੀ?
ਇਹ basically ma'am crop cutting experiment ਸੀ ਸਾਡਾ। ਇਹਦੇ ਵਿੱਚ ਅਸੀਂ ਰੈਂਡਮ ਨੰਬਰ ਟੇਬਲ ਹੁੰਦਾ ਸਾਡੇ ਕੋਲ, ਉਹਦੇ ਹਿਸਾਬ ਨਾਲ ਅਸੀਂ ਨੰਬਰ ਚੂਜ਼ ਕਰਕੇ ਤੇ ਇੱਕ ਮਰਲਾ ਬਣਾਈਦਾ। ਇੱਕ ਮਰਲਾ ਜਿਹੜਾ ਜੇ ਆਪਾਂ ਜਿੱਦਾਂ ਆਪਾਂ ਆਇਰਨ ਪੈਗਸ ਲੱਗੇ ਹੋਏ ਨੇ, ਇਹ 5 ਮੀਟਰ ਬਾਏ 5 ਮੀਟਰ ਦਾ ਸਕੁਏਅਰ ਹੁੰਦਾ, ਉਹਦੇ ਉਹ ਸਾਰਾ ਏਰੀਆ ਇੱਕ ਮਰਲਾ ਬਣਦਾ। ਇਸ ਮਰਲੇ ਤੋਂ ਦੀ ਜੋ ਵੀ ਅਸੀਂ ਹਾਰਵੈਸਟ ਕੀਤਾ, ਉਹਨੂੰ ਫਿਰ ਅਸੀਂ ਜਿੱਦਾਂ ਆਪਾਂ ਥ੍ਰੈਸ਼ਰ ਖੜਾ, ਅਸੀਂ ਥ੍ਰੈਸ਼ ਕਰਕੇ ਉਹਦੇ ਵਿੱਚੋਂ ਇੱਕ ਮਰਲੇ ਦਾ ਅਸੀਂ ਯੀਲਡ ਕੱਢ ਲੈਂਦੇ ਹਾਂ। ਉਹਨੂੰ ਫਿਰ ਅਸੀਂ ਮਤਲਬ ਏਕੜ ਦੇ ਵਿੱਚ ਕਨਵਰਟ ਕਰ ਸਕਦੇ ਹਾਂ, ਤਾਂ ਪਤਾ ਲੱਗ ਜਾਂਦਾ ਵੀ ਇਸ ਕ੍ਰੌਪ ਦੇ ਵਿੱਚ ਪਰ ਏਕੜ ਇੰਨੀ ਯੀਲਡ ਆਈ ਹੈ।
ਹੁਣ ਅਸੀਂ ਇਸ ਦਾ ਥ੍ਰੈਸ਼ਰ
ਹਾਂਜੀ, ਹੁਣ ਇਹ ਥ੍ਰੈਸ਼ਰ ਨਾਲ ਅਸੀਂ ਇਹਦਾ ਹੁਣੇ ਮੌਕੇ ਤੇ ਦੇਖ ਲੈਣਾ ਕਿ ਕਿੰਨਾ ਝਾੜ ਨਿਕਲਦਾ ਹੈ।
ਸਪਰਿੰਗ ਵਾਲਾ ਹੈ ਨਾ, ਸਪਰਿੰਗ ਵਾਲਾ।
ਹਾਂਜੀ, ਉਹ ਬੰਨ ਕੇ ਲਿਆਉਂਗੇ।
ਭਰੀ ਦਾ ਵੇਟ ਕਰਨਾ।
ਹਾਂ।
ਭਰੀ ਦਾ ਵੇਟ ਕਰਨਾ ਕਿ ਨਹੀਂ?
ਨਹੀਂ ਨਹੀਂ, ਕਰੋ।
ਕਰਦੇ ਨਾ ਪਹਿਲਾਂ, ਉਹ ਤਾਂ ਸਾਰਿਆਂ ਤੇ ਕਰਦੇ ਹੀ ਆਪਾਂ ਜਦੋਂ ਉਹਦਾ ਟਰੀਟ ਕਰਦੇ ਆ, ਬਾਕੀ ਉਸ ਤੋਂ ਬਾਅਦ ਨਹੀਂ ਕੋਈ ਕੀਤਾ ਹੈਗਾ।
ਮੈਡਮ, ਜਿਹੜੀ ਆਪਾਂ ਕਣਕ ਦੀ ਸੀਡ ਟ੍ਰੀਟਮੈਂਟ ਕਰਨੀ ਹੈ, ਉਹ ਆਪਾਂ ਕਰਨੀ ਕਰਨੀ ਹੈ। ਸਿਰਫ ਖਾਦ ਆਪਾਂ ਇੱਕ 65 ਕਿਲੋ ਖਾਦ ਪਾਉਣਾ DAP, otherwise ਆਪਾਂ 55 ਕਿਲੋ ਪਾਉਂਦੇ ਹਾਂ। ਆਪਾਂ ਖਾਦ ਥੋੜੀ ਵੱਧ ਪਾਣੀ ਹੈ, ਸੀਡ ਰੇਟ ਆਪਾਂ 12% ਵੱਧ ਪਾਉਣਾ, ਯਾਨੀ ਕਿ ਜਿੱਦਾਂ ਆਪਣੀ ਇਹ ਆਪਾਂ ਐਵਰੇਜ 40 ਕਿਲੋ ਕਹੀਏ ਤੇ 45 ਕਿਲੋ ਪਾਉਣਾ ਹੈ। ਐਕਚੁਅਲੀ ਬੇਸਿਕਲੀ ਜਿਹੜੀ ਆਪਾਂ ਬਾਕੀ ਕਣਕ ਕਰਦੇ ਹਾਂ, ਉਹ ਆਪਾਂ ਸੋਇਲ 'ਚ ਜਰਮੀਨੇਸ਼ਨ ਕਰੀਦੀ ਹੈ, ਇਹ 'ਚ ਆਪਾਂ ਪਰਾਲੀ 'ਚ ਕਰਨੀ ਜਰਮੀਨੇਸ਼ਨ, ਫਰਕ ਇਹ ਹੈ। ਤੇ ਨੰਬਰ 2,
ਇਹ ਤੁਹਾਡੀ ਉਹ ਵਾਲੀ ਕਾਸਟ ਬਚਦੀ ਨਾ ਜਿਹੜੀ ਪਰਾਲੀ ਦੀ ਕਟਿੰਗ ਜਾਂ ਸਟਬਲ ਬਰਨਿੰਗ ਦਾ ਜੋ
ਹਾਂਜੀ।
ਹਾਂਜੀ ਮੈਡਮ, ਜਿਹੜੀ ਹਾਂਜੀ ਬਿਲਕੁਲ, ਜੇ ਤਾਂ
ਖਰਚਾ ਆਉਂਦਾ ਹੈ।
ਬਾਕੀ ਜ਼ਮੀਨ ਦੀ ਜੀਵਕ ਸ਼ਕਤੀ ਵੱਧ ਗਈ, ਜੀਵਕ ਮਾਦਾ ਹੀ ਵੱਧ ਗਿਆ।
ਵੀਡ ਘੱਟ ਜਾਂਦੇ ਨੇ ਇਹਦੇ, ਕਿਉਂਕਿ ਉਹ ਪਰਾਲੀ ਜਿਹੜੀ ਆ ਉਹ ਥੱਲੇ
ਵੀਡਸ ਕੱਟ ਜਾਂਦੇ ਆ।
ਹਾਂ,
ਘੱਟ, ਕਿਉਂਕਿ ਧੁੱਪ ਲੱਗਣ ਨਹੀਂ ਦਿੰਦੀ। ਜਦ ਤੱਕ ਧੁੱਪ ਨਹੀਂ ਲੱਗੇਗੀ, ਥੱਲੇ ਵੀਡ ਨਿਕਲੇਗਾ ਨਹੀਂ। ਉਹ ਪਰਾਲੀ ਉੱਪਰ ਖਿੱਲਰ ਜਾਂਦੀ ਹੈ,
ਮੋਇਸਚਰ ਵੀ ਮੇਨਟੇਨ ਰਹਿੰਦਾ ਮੈਮ।
ਮੌਇਸਚਰ ਵੀ ਮੇਨਟੇਨ ਰਹੂਗਾ ਮੈਡਮ ਇਹਦਾ।
ਇੱਕ ਲੇਅਰ ਬਣਾ ਲੈਂਦੀ ਹੈ।
ਸਾਰਾ ਮੇਨਟੇਨ ਰਹਿੰਦਾ। ਉਹਦਾ ਬਜਟ ਇਹ ਹੈ ਕਿ ਇਹਦੇ ਹਾਰਸ ਪਾਵਰ ਇਫੈਕਟਿਵ ਵੀ ਮਿਲ ਜਾਣਾ ਜਿੱਦਾਂ ਹੈਵੀ ਮਸ਼ੀਨਾਂ ਲਈ, ਤੇ ਛੋਟੇ ਜ਼ਿਮੀਂਦਾਰਾਂ ਲਈ ਵੀ ਈਜ਼ੀਲੀ ਹੋ ਜਾਂਦਾ ਜੀ ਹਾਰਸ ਪਾਵਰ।
40 45 ਹਾਰਸ ਪਾਵਰ ਨਾਲ ਸਰ ਜਾਣਾ, ਮਤਲਬ ਛੋਟੇ ਬੰਦੇ ਨੂੰ ਸੂਟ ਕਰਦਾ ਜੀ ਇਹ।
ਐਂਡ ਸੈਕਿੰਡ ਇੱਕ ਐਡਵਾਂਟੇਜ ਹੈ ਜੀ, because speed ਜ਼ਿਆਦਾ ਮਸ਼ੀਨ ਦੀ, ਜਿਹਨਾਂ ਵਿੱਚ ਜਿਹੜਾ ਸੁਪਰ ਸੀਡਰ ਆ ਉਹ 45 ਮਿੰਟ ਦੇ ਵਿੱਚ ਇੱਕ ਏਕੜ ਕਵਰ ਕਰਦਾ ਜੀ।
ਇਹਦੇ ਨਾਲ ਨਾਲ ਰੱਖਣਾ
ਇਸ 'ਚ ਆਪਾਂ ਜਿਹੜਾ ਆ 1 ਏਕੜ ਦੇ ਵਿੱਚ 1.5 ਏਕੜ ਤੱਕ ਅਸੀਂ ਕਵਰ ਕਰ ਲਈਦਾ, ਤੇ ਸਾਡੇ ਕੋਲ ਜਿਹੜਾ ਵਿੰਡੋ ਆ ਉਹ ਸਮਾਲ ਆ, ਤੇ ਜਿਹੜੀ ਆਪਰੇਟ ਛੇਤੀ ਕਰੂਗੀ ਮਸ਼ੀਨ ਉਹ ਬੈਨੀਫਿਸ਼ੀਅਲ ਰਹੂਗਾ, ਏਰੀਆ
ਤਾਂ ਉਹ ਚੱਕ ਕੇ ਵਿੱਚ ਰੱਖਣਾ, ਵਿੱਚ ਰੱਖਣਾ ਚੱਕ ਕੇ ਵਿੱਚ।
ਇਸ ਨੂੰ ਜਦੋਂ ਸ਼ੁਰੂ ਹੋਈ ਸੀ ਬਿਜਾਈ ਉਦੋਂ ਮੈਂ ਸੁਣਿਆ ਸੀ ਕਿ ਦਾਣਾ ਥੱਲੇ ਪਤਾ ਨਹੀਂ ਖਿਲਰਦਾ ਠੀਕ ਤਰ੍ਹਾਂ ਜਾਂ ਨਹੀਂ, ਈਵਨ ਹੁੰਦਾ ਜਾਂ ਨਹੀਂ।
ਬੈਨੀਫਿਟ ਨਹੀਂ ਮੈਮ, ਈਵਨ ਦਾ ਉਹਦੇ 'ਚ ਮੈਮ ਇਸ਼ੂ ਕੀ ਹੈ ਕਿ ਹਜੇ because ma'am first try ਹੈ ਨਾ, ਫਸਟ ਈਅਰ ਆ, ਤੇ ਫਾਰਮਰ ਨੂੰ ਇੰਨੀ ਅਵੇਅਰਨੈਸ ਨਹੀਂ ਆ। ਉਹਦੇ 'ਚ ਜੇ ਆਪਾਂ ਸਪੀਡ ਤੇਜ਼ ਕਰਦੇ ਨਾ ਜੀ, ਤਾਂ ਦਾਣਾ ਸਾਈਡ 'ਤੇ ਡਿੱਗਣ ਲੱਗ ਪੈਂਦਾ, because ਉਹਦੇ ਥੱਲੇ ਕਟਰ ਚੱਲਦਾ ਹੁੰਦਾ।
ਅੱਛਾ, ਇੱਕ ਨਾਰਮਲ ਸਲੋ ਸਪੀਡ ਤੇ
ਇੱਕ ਨਾਰਮਲ ਮੈਮ ਜਿੱਦਾਂ ਉਹਦੀ 180 to 200 RPM ਚਾਹੀਦੀ ਹੈ। ਜੇ ਅਸੀਂ ਉਸ ਤੋਂ ਵਧਾ ਦਿੰਦੇ ਆ ਤਾਂ ਏਅਰ ਫਲੋ ਦੇ ਨਾਲ ਜਿਹੜਾ ਦਾਣਾ ਨਾ ਉਹ ਸਾਈਡ ਤੇ ਡਿੱਗਣ ਲੱਗ ਪੈਂਦਾ।
ਨਾਲੇ ਮੈਡਮ, ਲੋਕੀ ਜ਼ਿਮੀਂਦਾਰ ਜ਼ਿਆਦਾਤਰ ਨਾ ਜਿਹੜਾ ਸੇਮ ਦੇ ਉੱਪਰ ਰੱਖਣਾ ਹੁੰਦਾ ਬਲੇਡ, ਤੇ ਲੋਕੀ ਉਹ ਨਹੀਂ ਰੱਖਦੇ। ਉਹਨਾਂ ਕੀ ਹੁੰਦਾ, ਜਿਹੜੀ ਪਰਾਲੀ ਦੇ ਵੱਜਦਾ ਤੇ ਵੱਜ ਕੇ ਥੱਲੇ ਜਿਹੜਾ ਦਾਣਾ ਦੋਣਾ ਬਿਖਰ ਜਾਂਦਾ। ਤੇ ਥੋੜਾ ਜਿਹਾ ਸਪੌਟ ਖਾਲੀ ਰਹੇ ਤੇ ਇਸ ਕਰਕੇ ਸਪੌਟ ਖਾਲੀ ਰਹੇ।
ਫਸਟ ਈਅਰ ਆ ਇਹਦਾ ਅਵੇਅਰਨੈਸ।
ਵੈਸੇ ਸਾਡਾ ਐਵਰੇਜ ਤੇ ਮਰਲੇ 'ਚ 8-9 ਕਿਲੋ ਨਿਕਲਦਾ। ਸਾਡੇ ਹੁਸ਼ਿਆਰਪੁਰ ਦੀ ਜਿਹੜੀ ਐਵਰੇਜ ਹੈ ਮੈਡਮ। ਦਾਣੇ ਆਪਾਂ ਉਹ
ਅੱਜ ਹੁਸ਼ਿਆਰਪੁਰ 1 ਬਲਾਕ ਦੇ ਵਿੱਚ ਲਾਂਬੜਾ ਕਾਂਗੜਾ ਸੁਸਾਇਟੀ ਵੱਲੋਂ ਪਿੰਡ ਲਾਂਬੜਾ ਦੇ ਵਿੱਚ ਸਰਫੇਸ ਸੀਡਰ ਰਾਹੀਂ ਬਿਜਾਈ ਕੀਤੀ ਗਈ ਸੀ ਕਣਕ ਦੀ। ਉਸ ਦੀ ਹਾਰਵੈਸਟਿੰਗ ਕੀਤੀ ਗਈ ਹੈ। ਇੱਥੇ ਕ੍ਰੌਪ ਕਟਿੰਗ ਐਕਸਪੈਰੀਮੈਂਟ ਕੀਤਾ ਗਿਆ। ਇੱਕ ਮਰਲੇ ਦਾ ਇਹ ਕ੍ਰੌਪ ਕਟਿੰਗ ਐਕਸਪੈਰੀਮੈਂਟ ਸੀ। ਇਸ ਦੇ ਵਿੱਚ ਦੇਖਣ 'ਚ ਆਇਆ ਹੈ ਕਿ ਯੀਲਡ ਅੱਛੀ ਹੈ, ਦਾਣਾ ਵੀ ਅੱਛਾ ਹੈ। ਜੋ ਸਾਡੇ ਜ਼ਿਲ੍ਹੇ ਦੀ ਐਵਰੇਜ ਯੀਲਡ ਹੈ, ਉਸ ਦੇ ਨਾਲ ਹੀ ਇਹ ਮੈਚ ਕਰਦਾ ਹੈ। ਤੇ ਨਾਲ ਹੀ ਜਦੋਂ ਅਸੀਂ ਇੰਟਰੈਕਸ਼ਨ ਕੀਤੀ ਇੱਥੇ ਕਿਸਾਨਾਂ ਨਾਲ, ਸੁਸਾਇਟੀ ਦੇ ਬੰਦਿਆਂ ਨਾਲ ਤੇ ਨਾਲ ਹੀ ਇੰਜੀਨੀਅਰਸ ਵੀ ਆਏ, ਇਹਨਾਂ ਦਾ ਕਹਿਣਾ ਹੈ ਕਿ ਸਰਫੇਸ ਸੀਡਰ ਦੇ ਨਾਲ ਬਿਜਾਈ ਕਰਨ ਦੇ ਵਿੱਚ ਖਰਚਾ ਕਾਫੀ ਜ਼ਿਆਦਾ ਘੱਟ ਆਉਂਦਾ ਹੈ। ਜਿਵੇਂ ਕਿ ਜਦੋਂ ਅਸੀਂ ਬਿਜਾਈ ਕਰਨੀ ਹੈ, ਉਸ ਟਾਈਮ ਕੇਵਲ ਟਰੈਕਟਰ ਲੱਗਦਾ ਹੈ, ਬਹੁਤ ਥੋੜਾ ਖਰਚਾ ਹੈ ਤੇ ਬਾਅਦ 'ਚ ਵੀ ਪੈਸਟੀਸਾਈਡ ਵਗੈਰਾ ਦਾ, ਵੀਡ ਦਾ ਚਾਂਸਸ ਘੱਟ ਜਾਂਦੇ ਨੇ ਕਿਉਂਕਿ ਕ੍ਰੌਪ ਆਪਣੀ ਉੱਪਰ ਹੀ ਲੱਗੀ ਹੋਈ ਹੈ, ਧੁੱਪ ਨਹੀਂ ਪੈਂਦੀ ਉੱਥੇ, ਪਰਾਲੀ ਨਾਲ ਢਕੀ ਹੁੰਦੀ ਹੈ। ਇਸ ਕਰਕੇ ਕਾਫੀ ਸਕਸੈਸਫੁਲ ਐਕਸਪੈਰੀਮੈਂਟ ਰਿਹਾ। ਹੁਣ ਪਿਛਲੇ ਸਾਲ ਹੀ ਇਹ ਸਰਫੇਸ ਸੀਡਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਐਕਸਪੈਰੀਮੈਂਟ ਕਰਨ ਤੋਂ ਬਾਅਦ ਇਸ ਨੂੰ ਅਪਰੂਵਲ ਦਿੱਤੀ ਗਈ ਸੀ ਤੇ ਪਿਛਲੇ ਸਾਲ ਹੀ ਹੁਸ਼ਿਆਰਪੁਰ ਦੇ ਵਿੱਚ ਲਗਭਗ 80 ਤੋਂ 85 ਹੈਕਟੇਅਰ ਦੇ ਵਿੱਚ ਸਰਫੇਸ ਸੀਡਰ ਨਾਲ ਬਿਜਾਈ ਹੋਈ ਹੈ। ਅਸੀਂ ਇਸ ਦੇ ਰਿਜ਼ਲਟ ਹੁਣ ਦੇਖ ਰਹੇ ਹਾਂ। ਹਾਲੇ ਤੱਕ ਜਿਹੜੇ ਰਿਜ਼ਲਟਸ ਆਏ ਨੇ, ਕਾਫੀ ਪ੍ਰੋਮਿਸਿੰਗ ਰਿਜ਼ਲਟਸ ਨੇ ਤੇ ਸਾਨੂੰ ਉਮੀਦ ਹੈ ਕਿ ਅੱਗੇ ਆਉਣ ਵਾਲੇ ਸਾਲਾਂ ਦੇ ਵਿੱਚ ਸਰਫੇਸ ਸੀਡਰ ਦੀ ਵਰਤੋਂ ਜੋ ਹੈ ਉਹ ਹੋਰ ਵਧੇਗੀ। Thank you.